ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ motivationalvideos ਆਪਣੇ ਭੈਣ ਭਰਾਵਾਂ ਦੇ ਲਈ ਲੈ ਕੇ ਆਈ ਦੀਆਂ ਨੇ। ਸੋ ਇੱਕ ਵਾਰੀ ਫੇਰ ਬੇਨਤੀ ਹੈ ਜੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ maya ਵੱਡੀ ਜਾਂ kismat। ਸੋ ਇੱਕ ਕਹਾਣੀ ਦੇ ਰਾਹੀਂ ਆਪਾਂ ਇਸ ਗੱਲ ਤੇ ਚਰਚਾ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ ਤੇ ਹੋਰ ਭੈਣ ਭਰਾਵਾਂ ਦੇ ਨਾਲ ਵੀ ਸ਼ੇਅਰ ਕਰ ਦਿਓ ਜੀ। ਇੱਕ ਦਿਨ ਜੀ ਕੀ ਹੁੰਦਾ, maya ਤੇ ਜੋ kismat ਹੁੰਦੀ ਆ, maya ਮਤਲਬ ਪੈਸਾ, ਤੇ ਇਹ ਦੋਨੋਂ ਆਪਸ ਦੇ ਵਿੱਚ ਬਹਿਸਬਾਜ਼ੀ ਦੇ ਵਿੱਚ ਲੱਗੀਆਂ ਹੁੰਦੀਆਂ ਕਿ kismat ਕਹਿੰਦੀ ਆ ਕਿ ਮੈਂ ਵੱਡੀ ਆ, ਪੈਸਾ ਕਹਿੰਦਾ ਮੈਂ ਵੱਡਾ। ਸੋ ਪੈਸਾ ਕਹਿੰਦਾ ਆ ਕਿ ਮੈਂ ਜਿਹਦੇ ਕੋਲ ਨਹੀਂ ਹੁੰਦਾ ਉਹਦੀ ਜ਼ਿੰਦਗੀ ਰੁਲ ਜਾਂਦੀ ਆ, ਉਹ ਥਾਂ ਥਾਂ ਧੱਕੇ ਖਾਂਦਾ ਆ ਉਹ ਬੰਦਾ। ਸੋ ਪੈਸਾ ਬੰਦੇ ਦੀ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਆ। ਸੋ kismat ਵੀ ਇਹੀ ਗੱਲ ਕਹਿੰਦੀ ਆ। kismat ਕਹਿੰਦੀ ਕਿ ਜਿਹਦੇ ਕੋਲ ਮੈਂ ਨਹੀਂ ਹੁੰਦੀ ਉਸ ਬੰਦੇ ਦੀ ਇੱਜ਼ਤ ਨਹੀਂ ਕੋਈ ਕਰਦਾ, ਉਹ ਵੀ ਥਾਂ ਥਾਂ ਰੁਲਦਾ ਫਿਰਦਾ ਆ। ਸੋ ਆਪਸ ਦੇ ਵਿੱਚ ਬਹਿਸਬਾਜ਼ੀ ਦੇ ਵਿੱਚ ਇਹ ਦੋਨੋਂ ਲੱਗੇ ਹੁੰਦੇ ਨੇ ਜੀ। ਸੋ ਫਿਰ ਕੀ ਹੁੰਦਾ ਆ, kismat ਕਹਿੰਦੀ ਕਿਉਂ ਨਾ ਆਪਾਂ ਆਪਣੇ ਜਿਹੜੇ ਇੱਥੇ ਇੱਕ ਨਜ਼ਦੀਕ ਬਹੁਤ ਪਹੁੰਚੇ ਹੋਏ ਇੱਕ ਸੰਤ ਰਹਿੰਦੇ ਨੇ, ਆਪਾਂ ਉਹਨਾਂ ਦੇ ਕੋਲ ਚੱਲੀਏ, ਆਪਸ ਦੇ ਵਿੱਚ ਬਹਿਸਬਾਜ਼ੀ ਨਾ ਕਰਦੇ ਹੋਏ ਆਪਾਂ ਉਹਨਾਂ ਨੂੰ ਹੀ ਪੁੱਛ ਲੈਂਦੇ ਆ, ਕਿਉਂਕਿ ਉਹ ਬਹੁਤ ਪਹੁੰਚੇ ਹੋਏ ਸੰਤ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਆ। ਸੋ ਦੋਨੋਂ ਰਾਏ ਕਰਦੇ ਆ ਜੀ, ਦੋਨੋਂ ਜਾਂਦੇ ਨੇ ਉਹ ਸੰਤ ਦੇ ਕੋਲ ਤੇ kismat ਤੇ ਪੈਸਾ ਜੋ maya ਹੁੰਦੀ ਆ, ਤੇ ਉਹ ਜੀ ਜਾ ਕੇ ਉਹ ਸੰਤ ਨੂੰ ਪੁੱਛਦੇ ਨੇ ਕਿ maya ਵੱਡੀ ਆ ਜਾਂ kismat, ਕਿ ਤੁਸੀਂ ਦੱਸੋ। ਤੇ ਫਿਰ ਜੀ ਜਿਹੜੇ ਸੰਤ ਹੁੰਦੇ ਨੇ ਉਹ ਜੀ ਕਹਿੰਦੇ ਨੇ ਕਿ ਮੈਂ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ ਕਿ ਮੇਰੇ ਤੋਂ ਜਿਹੜੇ ਮੇਰੇ ਉੱਪਰ ਗੁਰੂ ਨੇ, ਜੋ ਮਹਾਰਿਸ਼ੀ ਨੇ, ਉਹ ਤੁਹਾਨੂੰ ਇਸ ਗੱਲ ਦਾ ਜਵਾਬ ਦੇਣਗੇ। ਤੇ ਕੀ ਹੁੰਦਾ ਜੀ, ਤਿੰਨੋਂ ਜਣੇ ਚੱਲ ਪੈਂਦੇ ਨੇ। ਸੰਤ ਦੱਸਦੇ ਨੇ ਕਿ ਉਹ ਇੱਥੇ ਨਹੀਂ ਹੈਗੇ, ਉਹ ਬਹੁਤ ਇੱਕ ਉੱਚੀ ਚੋਟੀ ਤੇ ਗਏ ਹੋਏ ਨੇ ਤਪੱਸਿਆ ਕਰਨ, ਕਿ ਆਪਾਂ ਵੀ ਉੱਥੇ ਚੱਲਦੇ ਹਾਂ ਤੇ ਉੱਥੇ ਜਾ ਕੇ ਉਹਨਾਂ ਕੋਲ ਇਸ ਗੱਲ ਦਾ ਆਪਾਂ ਜਵਾਬ ਮੰਗਾਂਗੇ। ਤੇ ਤਿੰਨੋਂ ਤੁਰ ਪੈਂਦੇ ਨੇ, ਸੰਤ, maya ਤੇ kismat ਤਿੰਨੋਂ ਜਾਂਦੇ ਨੇ ਉਹ ਰਿਸ਼ੀ ਦੇ ਕੋਲ ਤੇ ਉਹ ਜਿਹੜੇ ਰਿਸ਼ੀ ਹੁੰਦੇ ਨੇ ਉਹਨਾਂ ਕੋਲ ਜਾ ਕੇ ਆਪਣੀ ਗੱਲ ਰੱਖਦੇ ਨੇ। ਤੇ ਜਿਹੜੇ ਉਹ ਰਿਸ਼ੀ ਹੁੰਦੇ ਨੇ ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਕਿ ਆਪਾਂ ਇਸ ਗੱਲ ਦਾ ਅੱਜ ਫੈਸਲਾ ਕਰ ਲਵਾਂਗੇ ਕਿ maya ਵੱਡੀ ਜਾਂ kismat। ਫਿਰ ਰਿਸ਼ੀ ਉਹਨਾਂ ਨੂੰ ਕਹਿੰਦੇ ਨੇ ਕਿ ਆਪਾਂ ਚਾਰੋਂ ਜਣੇ ਸਾਧੂ ਦਾ ਭੇਸ ਬਣਾ ਕੇ ਇੱਕ ਨਗਰ ਦੇ ਵਿੱਚ ਜਾਵਾਂਗੇ ਤੇ ਉੱਥੇ ਜਾ ਕੇ ਆਪਾਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ maya ਵੱਡੀ ਜਾਂ kismat। ਸੋ ਜੀ ਚਾਰੋਂ ਜਣੇ ਰਿਸ਼ੀ, ਸੰਤ ਤੇ ਉਹ maya ਤੇ ਜੋ kismat ਹੁੰਦੀ ਆ, ਉਹ ਸਾਧੂ ਦਾ ਭੇਸ ਬਣਾ ਲੈਂਦੇ ਨੇ। ਸਾਧੂ ਦਾ ਭੇਸ ਬਣਾ ਕੇ ਇੱਕ ਨਗਰ ਦੇ ਵਿੱਚ ਜਾਂਦੇ ਨੇ। ਸੋ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ ਜੀ। ਉਹ ਹੁੰਦਾ ਇੱਕ ਪੱਚੀ ਛੱਬੀ ਸਾਲਾਂ ਦਾ ਇੱਕ ਪੁਜਾਰੀ ਹੁੰਦਾ ਆ, ਤੇ ਉਹ ਪੁਜਾਰੀ ਦੇ ਘਰ ਦਾ ਜੋ ਦਰਵਾਜ਼ਾ ਜਦੋਂ ਖੜਕਾਉਂਦੇ ਨੇ ਜਦੋਂ, ਤੇ ਫਿਰ ਕੀ ਹੁੰਦਾ ਜੀ, ਜੋ ਪੁਜਾਰੀ ਹੁੰਦਾ ਜਦੋਂ ਦੇਖਦਾ ਕਿ ਉਹਦੇ ਦਰਾਂ ਦੇ ਅੱਗੇ ਚਾਰ ਸਾਧੂ ਆ ਕੇ ਖੜੇ ਨੇ, ਤੇ ਜਿਹੜੇ ਸਾਧੂ ਹੁੰਦੇ ਨੇ ਪੁਜਾਰੀ ਨੂੰ ਕਹਿੰਦੇ ਨੇ ਕਿ ਅਸੀਂ ਕਾਫੀ ਦੂਰੋਂ ਆਏ ਆ ਤੇ ਅਸੀਂ ਥੱਕ ਚੁੱਕੇ ਆ, ਸਾਨੂੰ ਵਿਸ਼ਰਾਮ ਕਰਨ ਲਈ ਥੋੜੀ ਤੁਸੀਂ ਆਪਣੇ ਘਰ ਦੇ ਵਿੱਚ ਜਗ੍ਹਾ ਦੇ ਦਿਓ ਤੇ ਸਾਨੂੰ ਭੁੱਖ ਵੀ ਬਹੁਤ ਲੱਗੀ ਆ, ਕਿ ਜੇ ਭੋਜਨ ਦੀ ਵਿਵਸਥਾ ਹੋ ਸਕਦੀ ਆ ਤਾਂ ਤੁਹਾਡੀ ਬਹੁਤ ਹੀ ਕਿਰਪਾ ਹੋਵੇਗੀ। ਤੇ ਇਦਾਂ ਹੀ ਹੁੰਦਾ ਜੀ, ਜਿਹੜਾ ਪਰ ਪੁਜਾਰੀ ਹੁੰਦਾ ਬਹੁਤ ਹੀ ਜ਼ਿਆਦਾ ਨਿਮਰਤਾ ਵਾਲਾ ਹੁੰਦਾ, ਬਹੁਤ ਹੀ ਨੇਕ ਦਿਲ ਹੁੰਦਾ ਜੀ। ਉਹ ਸਾਧੂਆਂ ਨੂੰ ਆਪਣੇ ਘਰ ਦੇ ਵਿੱਚ ਸ਼ਰਨ ਦਿੰਦਾ ਤੇ ਉਹਨਾਂ ਨੂੰ ਭੋਜਨ ਵੀ ਛਕਾਉਂਦਾ ਆ। ਸੋ ਜੀ ਉਹ ਜਿਹੜੇ ਸਾਧੂ ਹੁੰਦੇ ਨੇ ਉਹ ਪੁਜਾਰੀ ਨੂੰ ਪੁੱਛਦੇ ਆ ਕਿ ਤੁਸੀਂ ਕੀ ਕਰਦੇ ਹੋ, ਤੇ ਪੁਜਾਰੀ ਕਹਿੰਦਾ ਕਿ ਮੈਂ ਮੈਂ ਇੱਕ ਰਾਜਾ ਦੇ ਮਹਿਲ ਦੇ ਵਿੱਚ ਪੁਜਾਰੀ ਦੀ ਸੇਵਾ ਨਿਭਾ ਰਿਹਾ ਵਾਂ, ਮੈਂ ਰਾਜਾ ਦੀ ਜਿਹੜੀ ਪੁੱਤਰੀ ਆ ਉਹਨੂੰ ਰੋਜ਼ ਕਥਾ ਸੁਣਾਉਣਾ ਆ ਜੀ। ਤੇ ਫਿਰ ਜਿਹੜੇ ਸਾਧੂ ਹੁੰਦੇ ਆ ਉਹ ਉਹਨੂੰ ਪੁੱਛਦੇ ਆ ਕਿ ਤੂੰ ਉਸ ਰਾਜਕੁਮਾਰੀ ਨੂੰ ਪੁੱਛੀ ਕਿ ਤੁਸੀਂ ਜਿਹੜੀ ਇਹ ਮੇਰੇ ਤੋਂ ਰੋਜ਼ ਕਥਾ ਸੁਣਦੇ ਹੋ, ਤੁਹਾਡਾ ਇਹਦੇ ਪਿੱਛੇ ਕੀ ਮੋਟਿਵ ਆ, ਤੁਸੀਂ ਕੀ ਚਾਹੁੰਦੇ ਹੋ, ਕਿ ਤੁਸੀਂ ਕਿਸ ਵਾਸਤੇ, ਕਿਸ ਪਰਪਸ ਲਈ ਤੁਸੀਂ ਮੇਰੇ ਕੋਲ ਰੋਜ਼ ਇਹ ਤੁਸੀਂ ਜਿਹੜੀ ਕਥਾ ਵਾ ਸੁਣਦੇ ਆ। ਤੇ ਪੁਜਾਰੀ ਕਹਿੰਦਾ ਕਿ ਇਹਦੇ ਵਿੱਚ ਕੀ ਹਨਾ ਉਹਦਾ ਪਰਪਸ ਹੋਊਗਾ ਜਾਂ ਕੀ ਉਹਦੀ ਮਨੋਕਾਮਨਾ ਇਦਾਂ ਦੀ ਹੋਊਗੀ ਜਿਹੜੀ ਉਹ ਕਥਾ ਸੁਣਦੀ ਆ। ਤੇ ਉਹ ਕਹਿੰਦੇ ਕਿ ਵੈਸੇ ਹੀ ਉਹ ਤਾਂ ਵੈਸੇ ਹੀ ਮੇਰੇ ਤੋਂ ਕਥਾ ਸੁਣਦੀ ਆ ਤੇ ਰਾਜਾ ਨੇ ਮੇਰੀ ਉੱਥੇ ਡਿਊਟੀ ਲਾਈ ਹੋਈ ਆ। ਤੇ ਫਿਰ ਜਿਹੜੇ ਸਾਧੂ ਹੁੰਦੇ ਨੇ ਉਹ ਕਹਿੰਦੇ ਕਿ ਨਹੀਂ, ਕੋਈ ਵੀ ਬੰਦਾ ਬਿਨਾਂ ਮਤਲਬ ਤੋਂ ਕੁਝ ਨਹੀਂ ਕਰਦਾ ਜ਼ਿੰਦਗੀ ਦੇ ਵਿੱਚ, ਕਿ ਉਹਦੀ ਕੋਈ ਨਾ ਕੋਈ ਮਨਸ਼ਾ ਜ਼ਰੂਰ ਹੋਊਗੀ ਕਿ ਜਿਹੜੀ ਤੁਹਾਡੇ ਕੋਲ ਰੋਜ਼ ਹੀ ਕਥਾ ਸੁਣਦੀ ਆ। ਸੋ ਜਿਹੜੇ ਸਾਧੂ ਹੁੰਦੇ ਨੇ ਉਹ ਪੁਜਾਰੀ ਨੂੰ ਕਹਿੰਦੇ ਨੇ ਕਿ ਤੁਸੀਂ ਦੂਸਰੇ ਦਿਨ ਜਾ ਕੇ ਜ਼ਰੂਰ ਤੁਸੀਂ ਉਸ ਰਾਜਕੁਮਾਰੀ ਨੂੰ ਪੁੱਛਿਓ ਕਿ ਤੁਸੀਂ ਤੁਹਾਡੀ ਕੀ ਮਨਸ਼ਾ ਵਾ ਜਿਹੜੀ ਤੁਸੀਂ ਰੋਜ਼ ਮੇਰੇ ਤੋਂ ਕਥਾ ਸੁਣਦੇ ਹੋ, ਤੁਹਾਡੀ ਮਨਸ਼ਾ ਕੀ ਆ, ਤੁਸੀਂ ਕਿਸ ਵਾਸਤੇ ਰੋਜ਼ ਮੇਰੇ ਤੋਂ ਕਥਾ ਸੁਣਦੇ ਹੋ। ਤੇ ਫਿਰ ਜਿਹੜਾ ਪੁਜਾਰੀ ਹੁੰਦਾ ਆ ਜੀ ਉਹ ਸਾਧੂ ਨੂੰ ਕਹਿੰਦਾ ਕਿ ਹਾਂਜੀ ਮੈਂ ਜ਼ਰੂਰ ਪੁੱਛੂੰਗਾ। ਦੂਸਰੇ ਦਿਨ ਕੀ ਹੁੰਦਾ ਜੀ, ਜਿਹੜਾ ਪੁਜਾਰੀ ਹੁੰਦਾ ਵਾ ਉਹ ਰਾਜਾ ਦੇ ਮਹਿਲ ਦੇ ਵਿੱਚ ਜਾਂਦਾ ਵਾ ਤੇ ਜਾ ਕੇ ਜੀ ਉਸ ਰਾਜਕੁਮਾਰੀ ਨੂੰ ਕਥਾ ਸੁਣਾਉਂਦਾ ਹਮੇਸ਼ਾ ਦੀ ਤਰ੍ਹਾਂ। ਤੇ ਜਦੋਂ ਕਥਾ ਦੀ ਸਮਾਪਤੀ ਹੁੰਦੀ ਆ ਤੇ ਜਿਹੜਾ ਪੁਜਾਰੀ ਹੁੰਦਾ ਤੇ ਉਹ ਜੀ ਉਸ ਰਾਜਕੁਮਾਰੀ ਨੂੰ ਪੁੱਛਦਾ ਕਿ ਤੁਹਾਡੀ ਕੀ ਮਨਸ਼ਾ ਆ, ਤੁਸੀਂ ਰੋਜ਼ ਕਥਾ ਸੁਣਦੇ ਹੋ, ਕਿ ਕੀ ਪਰਪਸ ਆ ਤੁਹਾਡਾ ਰੋਜ਼ ਕਥਾ ਸੁਣਨ ਦੇ ਪਿੱਛੇ। ਤੇ ਰਾਜਕੁਮਾਰੀ ਉਹਨੂੰ ਦੱਸਦੀ ਆ, ਜਿਹੜੇ ਲੋਕ ਧਾਰਮਿਕ ਪ੍ਰਵਿਰਤੀ ਦੇ ਹੁੰਦੇ ਨੇ, ਜੋ ਲੋਕ ਧਾਰਮਿਕ ਕਥਾਵਾਂ ਸੁਣਦੇ ਨੇ, ਜੋ ਲੋਕ ਉਸ ਪਰਮਾਤਮਾ ਦੀ ਭਗਤੀ ਕਰਦੇ ਨੇ, ਉਹਨਾਂ ਨੂੰ ਮਨ ਇੱਛਤ ਫਲ ਪ੍ਰਾਪਤ ਹੁੰਦਾ। ਤੇ ਮੇਰੀ ਜੋ ਮਨ ਦੀ ਇੱਛਾ ਆ, ਮੈਂ ਇਹ ਚਾਹੁੰਦੀ ਆ ਕਿ ਮੈਨੂੰ ਬਹੁਤ ਸੋਹਣਾ ਰਾਜਕੁਮਾਰ ਮਿਲੇ, ਮੇਰਾ ਜਿਹਦੇ ਨਾਲ ਵਿਆਹ ਹੋਣਾ ਆ ਉਹ ਬਹੁਤ ਸੁੰਦਰ ਹੋਵੇ ਤੇ ਉਹਦਾ ਬਹੁਤ ਹੀ ਵੱਡਾ ਰਾਜ ਭਾਗ ਹੋਵੇ, ਉਹਦੇ ਕੋਲ ਬਹੁਤ ਜ਼ਿਆਦਾ ਪੈਸਾ ਹੋਵੇ ਤੇ ਜਦੋਂ ਉਹ ਬਰਾਤ ਲੈ ਕੇ ਆਵੇ ਉਹ ਇੰਨਾ ਸੋਹਣਾ ਹੋਵੇ, ਲੋਕ ਖੜ ਖੜ ਕੇ ਦੇਖਣ, ਯਾਨੀ ਇੰਨਾ ਉਹਦਾ ਰੋਹਬ ਹੋਵੇ ਜੀ ਜਿਹੜਾ ਰਾਜਕੁਮਾਰ ਮੈਨੂੰ ਵਿਆਹੁਣ ਆਊਗਾ। ਸੋ ਜੋ ਵੀ ਉਹਦੀ ਮਨਸ਼ਾ ਹੁੰਦੀ ਆ ਜੀ, ਉਹ ਪੁਜਾਰੀ ਨੂੰ ਦੱਸਦੀ ਆ ਤੇ ਪੁਜਾਰੀ ਆ ਕੇ ਸਾਧੂ ਨੂੰ ਇਦਾਂ ਜੀ ਸਾਰੀ ਗੱਲਬਾਤ ਦੱਸਦਾ ਕਿ ਰਾਜਕੁਮਾਰੀ ਨੇ ਮੈਨੂੰ ਇਹ ਗੱਲ ਦੱਸੀ ਆ। ਸੋ ਜੀ ਫਿਰ ਕੀ ਹੁੰਦਾ ਵਾ, ਫਿਰ ਉਹ ਕਹਿੰਦੇ ਨੇ ਜੀ ਫਿਰ ਸਾਰੀ ਗੱਲਬਾਤ ਸੁਣ ਕੇ ਪੁਜਾਰੀ ਨੂੰ ਕਿ ਤੁਸੀਂ ਕੱਲ ਜਦੋਂ ਕਥਾ ਸੁਣਾਉਣ ਜਾਣੀ ਆ, ਤੁਸੀਂ ਇਹੀ ਪ੍ਰਸ਼ਨ ਦੁਬਾਰਾ ਰਾਜਕੁਮਾਰੀ ਨੂੰ ਫਿਰ ਪੁੱਛਣਾ ਆ, ਉਹਨਾਂ ਨੇ ਫਿਰ ਤੁਹਾਨੂੰ ਇਹੀ ਜਵਾਬ ਦੇਣਾ ਤੇ ਤੁਸੀਂ ਉਹਨੂੰ ਆਹ ਗੱਲ ਕਹਿਣੀ ਆ ਕਿ ਇਹ ਕੁਆਲਿਟੀਆਂ ਜੋ ਇਹ ਤੁਸੀਂ ਖੂਬੀਆਂ ਲੱਭ ਰਹੇ ਹੋ, ਇਹ ਤਾਂ ਮੇਰੇ ਅੰਦਰ ਵੀ ਹੈਗੀਆਂ ਨੇ। ਤੇ ਜੋ ਪੁਜਾਰੀ ਹੁੰਦਾ ਜੀ ਉਹ ਡਰ ਜਾਂਦਾ ਬਿਲਕੁਲ ਇਹ ਗੱਲ ਸੁਣ ਕੇ, ਉਹ ਕਹਿੰਦਾ ਮੈਂ ਏਦਾਂ ਕਿਵੇਂ ਕਰ ਸਕਦਾ ਆ ਤੇ ਮੈਂ ਨਹੀਂ ਇਹ ਕੰਮ ਕਰ ਸਕਦਾ। ਫਿਰ ਸਾਧੂ ਸਾਧੂ ਉਸ ਪੁਜਾਰੀ ਨੂੰ ਕਹਿੰਦੇ ਆ ਕਿ ਦੇਖ ਲੈ, ਜੇ ਤੂੰ ਇਹ ਕੰਮ ਨਹੀਂ ਕਰਨਾ ਤੇ ਅਸੀਂ ਫਿਰ ਤੇਰੇ ਤੋਂ ਰੁੱਸ ਜਾਣਾ ਆ, ਤੇ ਸੋ ਇੱਕ ਪੁਜਾਰੀ ਹੋਣ ਦੇ ਨਾਤੇ ਤੇਰਾ ਇਹ ਫਰਜ਼ ਬਣਦਾ ਆ ਕਿ ਤੂੰ ਸਾਧੂਆਂ ਨੂੰ ਕਿ ਜੋ ਤੈਨੂੰ ਸਾਧੂ ਕਹਿੰਦੇ ਆ ਤੈਨੂੰ ਉਹ ਕਰਨਾ ਹੀ ਚਾਹੀਦਾ ਵਾ। ਤੇ ਜੀ ਫਿਰ ਕੀ ਹੁੰਦਾ ਆ, ਜਿਹੜਾ ਪੁਜਾਰੀ ਹੁੰਦਾ ਉਹ ਕਿਤੇ ਨਾ ਕਿਤੇ ਉਹਨੂੰ ਇਹ ਹੁੰਦਾ ਵਾ ਹਨਾ, ਉਹ ਜਿਵੇਂ ਡਬਲ ਮਾਈਂਡਡ ਹੋ ਜਾਂਦਾ ਵਾ, ਥੋੜਾ ਦਬਾਅ ਦੇ ਵਿੱਚ ਆ ਜਾਂਦਾ ਸਾਧੂਆਂ ਦੀ, ਤੇ ਉਹਨੂੰ ਐ ਵੀ ਹੁੰਦਾ ਕਿ ਸਾਧੂ ਕਿਤੇ ਸੱਚੀ ਹਨਾ ਕੋਈ ਰੁੱਸ ਕੇ ਹਨਾ ਮੈਨੂੰ ਕੋਈ ਸ਼ਰਾਪ ਹੀ ਨਾ ਦੇ ਦੇਣ, ਕਿਉਂਕਿ ਪਹਿਲੇ ਟਾਈਮਾਂ ਦੇ ਵਿੱਚ ਸਾਧੂ ਸ਼ਰਾਪ ਦੇਣ ਲੱਗੇ ਵੀ ਬਿਲਕੁਲ ਵੀ ਬਿਲਕੁਲ ਵੀ ਝਿਜਕਦੇ ਨਹੀਂ ਹੁੰਦੇ ਸੀ। ਉਹਨਾਂ ਨੇ ਮਿੰਟੋ ਮਿੰਟ ਹਨਾ ਆਪਾਂ ਬਹੁਤ ਕਥਾਵਾਂ 'ਚ ਸੁਣਦੇ ਸੀ ਸਾਧੂ ਐ ਸ਼ਰਾਪ ਦੇ ਦਿੰਦੇ ਆ, ਸੀ ਉਹ ਡਰ ਜਾਂਦਾ ਜੀ ਸਾਧੂਆਂ ਤੋਂ ਤੇ ਉਹ ਕਹਿੰਦਾ ਕਿ ਚਲੋ ਕੋਈ ਗੱਲ ਨਹੀਂ, ਮੈਂ ਹਿੰਮਤ ਕਰਕੇ ਪੁੱਛਣ ਦੀ ਕੋਸ਼ਿਸ਼ ਕਰੂੰਗਾ। ਸੋ ਦੂਸਰੇ ਦਿਨ ਜੀ ਜਾਂਦਾ, ਰਾਜਕੁਮਾਰੀ ਨੂੰ ਕਥਾ ਸੁਣਾਉਂਦਾ, ਰਾਜਕੁਮਾਰੀ ਨੂੰ ਕਥਾ ਸੁਣਾ ਕੇ ਉਹ ਫਿਰ ਦੁਬਾਰਾ ਉਹੀ ਪ੍ਰਸ਼ਨ ਪੁੱਛਦਾ, ਰਾਜਕੁਮਾਰੀ ਫਿਰ ਉਹੀ ਜੋ ਉਹਨੂੰ ਆਨਸਰ ਦਿੰਦੀ ਆ ਜੀ। ਫਿਰ ਕੀ ਹੁੰਦਾ ਜੀ, ਜੋ ਪੁਜਾਰੀ ਹੁੰਦਾ ਆ, ਪੁਜਾਰੀ ਉਸਨੂੰ ਉਹੀ ਗੱਲ ਕਹਿੰਦਾ ਜੋ ਸਾਧੂ ਕਹਿੰਦੇ ਨੇ ਕਿ ਇਹ ਸਾਰੀਆਂ ਜੋ ਖੂਬੀਆਂ ਨੇ ਜੋ ਤੁਸੀਂ ਇੱਕ ਆਪਣੇ ਹੋਣ ਵਾਲੇ ਘਰ ਵਾਲੇ 'ਚ ਲੱਭਦੇ ਹੋ, ਉਹ ਤਾਂ ਮੇਰੇ 'ਚ ਵੀ ਹੈਗੀਆਂ ਨੇ। ਤੇ ਸਾਧੂ ਨੇ ਉਹਨੂੰ ਇਹ ਵੀ ਕਿਹਾ ਹੁੰਦਾ ਪੁਜਾਰੀ ਨੂੰ ਕਿ ਜਦੋਂ ਤੂੰ ਉਸ ਰਾਜਕੁਮਾਰੀ ਨੂੰ ਇਹ ਗੱਲ ਕਹਿਣੀ ਆ ਤੇ ਤੂੰ ਉਦੋਂ ਹੀ ਉੱਥੋਂ ਵਾਪਸ ਆ ਜਾਣਾ ਵਾ, ਤੂੰ ਪਿੱਛੇ ਮੁੜ ਕੇ ਨਹੀਂ ਦੇਖਣਾ। ਸੋ ਜੋ ਪੁਜਾਰੀ ਹੁੰਦਾ ਉਹਨੂੰ ਸਾਧੂ ਦੀ ਗੱਲ ਯਾਦ ਹੁੰਦੀ ਆ, ਉਹ ਇੰਨੀ ਗੱਲ ਕਹਿ ਕੇ ਕਿ ਉਹ ਸਾਰੀਆਂ ਖੂਬੀਆਂ ਤਾਂ ਮੇਰੇ 'ਚ ਵੀ ਹੈਗੀਆਂ ਨੇ ਕਹਿ ਕੇ ਜੀ ਉਹ ਪਿੱਛੇ ਮੁੜ ਕੇ ਨਹੀਂ ਦੇਖਦਾ, ਬਸ ਜੀ ਆਪਣਾ ਉੱਥੋਂ ਆ ਜਾਂਦਾ ਵਾ ਤੇ ਆ ਕੇ ਫਿਰ ਸਾਧੂ ਨੂੰ ਦੱਸਦਾ ਸਾਰੀ ਗੱਲਬਾਤ ਕਿ ਮੈਂ ਏਦਾਂ ਕਹਿ ਕੇ ਆਇਆ। ਤੇ ਪਰ ਜੋ ਉਧਰੋਂ ਰਾਜਕੁਮਾਰੀ ਹੁੰਦੀ ਆ ਉਹਨੂੰ ਗੁੱਸਾ ਆ ਜਾਂਦਾ ਜੀ ਇਹ ਸਾਰੀ ਗੱਲਬਾਤ ਸੁਣ ਕੇ। ਉਹ ਜਾ ਕੇ ਆਪਣੇ ਪਿਤਾ ਜੀ ਨੂੰ ਦੱਸਦੀ ਆ ਜੋ ਉਹਦਾ ਰਾਜਾ ਹੁੰਦਾ ਉੱਥੇ ਦਾ, ਤੇ ਉਹ ਦੱਸਦੀ ਆ ਕਿ ਪੁਜਾਰੀ ਨੇ ਅੱਜ ਮੈਨੂੰ ਇਦਾਂ ਇਦਾਂ ਕਰਕੇ ਆਹ ਗੱਲ ਹੋਈ ਆ। ਸੋ ਰਾਜੇ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਚੜਦਾ ਵਾ। ਸੋ ਰਾਜਾ ਕੀ ਫੈਸਲਾ ਕਰਦਾ ਵਾ ਕਿ ਉਸ ਪੁਜਾਰੀ ਦਾ ਸਿਰ ਕਲਮ ਕਰ ਦਿੱਤਾ ਜਾਵੇ। ਸੋ ਉਹ ਆਪਣੇ ਜਿਹੜੇ ਉੱਥੇ ਜੋ ਉਹਦੇ ਸੈਨਾਪਤੀ ਵਗੈਰਾ ਹੁੰਦੇ ਨੇ, ਉਹਨਾਂ ਨੂੰ ਕਹਿੰਦਾ ਪੁਜਾਰੀ ਨੂੰ ਲੈ ਕੇ ਆਓ, ਉਹਦਾ ਆਪਾਂ ਸਿਰ ਕਲਮ ਕਰ ਦੇਣਾ। ਪਰ ਜੋ ਉਹਦਾ ਮੰਤਰੀ ਹੁੰਦਾ ਰਾਜੇ ਦਾ, ਬਹੁਤ ਹੀ ਜ਼ਿਆਦਾ ਜੀ ਕਹਿ ਲਓ ਕਿ ਦਿਮਾਗ ਵਾਲਾ ਹੁੰਦਾ, ਉਹ ਰਾਜੇ ਨੂੰ ਮਨਾ ਕਰ ਦਿੰਦਾ, ਕਹਿੰਦਾ ਤੁਸੀਂ ਇਦਾਂ ਬਿਲਕੁਲ ਨਾ ਕਰੋ, ਇਹਦੇ ਨਾਲ ਜਿਹੜੀ ਤੁਹਾਡੀ ਛਵੀ ਆ ਉਹ ਤੁਹਾਡੀ ਪ੍ਰਜਾ ਦੇ ਵਿੱਚ ਖਰਾਬ ਹੋ ਜਾਣੀ ਆ ਤੇ ਲੋਕਾਂ ਨੇ ਕਹਿਣਾ ਇੱਕ ਪੁਜਾਰੀ ਦਾ ਕਤਲ ਕਰ ਦਿੱਤਾ ਰਾਜੇ ਨੇ। ਉਹ ਕਹਿੰਦਾ ਕੋਈ ਐਸੀ ਜੁਗਤੀ ਲੜਾਓ ਕਿ ਜਿਹੜਾ ਪੁਜਾਰੀ ਆ ਉਹ ਆਪਣਾ ਨਗਰ ਛੱਡ ਕੇ ਹੀ ਇੱਥੋਂ ਚਲਾ ਜਾਵੇ, ਕੋਈ ਐਸੀ ਜੁਗਤ ਲੜਾਉਂਦੇ ਆ। ਸੋ ਜਿਹੜਾ ਮੰਤਰੀ ਹੁੰਦਾ ਉਹ ਰਾਜੇ ਨੂੰ ਕਹਿੰਦਾ ਕਿ ਤੁਸੀਂ ਇੱਕ ਚਿੱਠੀ ਲਿਖੋ ਜੀ ਉਸ ਪੁਜਾਰੀ ਨੂੰ ਤੇ ਉਹਦੇ ਵਿੱਚ ਐਸੀਆਂ ਸ਼ਰਤਾਂ ਲਿਖੋ ਜਿਹੜੀਆਂ ਕਿ ਮੰਤਰੀ ਪੂਰੀਆਂ ਹੀ ਨਹੀਂ ਕਰ ਸਕਦਾ ਤੇ ਉਹ ਡਰ ਦਾ ਮਾਰਾ ਖੁਦ ਹੀ ਨਗਰ ਛੱਡ ਕੇ ਇੱਥੋਂ ਚਲਾ ਜਾਵੇ। ਤੇ ਉਹਦੇ ਵਿੱਚ ਜੀ ਉਹ ਜਿਹੜਾ ਮੰਤਰੀ ਹੁੰਦਾ ਜਿਹੜੀਆਂ ਸ਼ਰਤਾਂ ਲਿਖਾਉਂਦਾ ਤੇ ਰਾਜੇ ਵੱਲੋਂ ਕਿ ਉਹ ਇਹ ਲਿਖਾਇਆ ਜਾਂਦਾ ਕਿ ਸਾਨੂੰ ਇਹ ਰਿਸ਼ਤਾ ਮਨਜ਼ੂਰ ਆ ਕਿ ਅਸੀਂ ਵਿਆਹ ਕਰਾਂਗੇ ਆਪਣੀ ਰਾਜਕੁਮਾਰੀ ਦਾ ਤੁਹਾਡੇ ਨਾਲ। ਤੇ ਬਰਾਤ ਆਊਗੀ ਜੀ, ਬਰਾਤ ਇੰਨੀ ਕੁ ਹੋਣੀ ਚਾਹੀਦੀ ਆ ਕਿ ਜਿੰਨੇ ਵੀ ਨਗਰ ਦੇ ਘਰ ਨੇ ਸਾਰੇ ਘਰਾਂ ਦੇ ਵਿੱਚ ਬਰਾਤ ਰੁਕਣੀ ਚਾਹੀਦੀ ਆ, ਕਿ ਬਰਾਤ ਇੰਨੀ ਕੁ ਜ਼ਿਆਦਾ ਉਹਦੇ ਵਿੱਚ ਹੋਣੀ ਚਾਹੀਦੀ ਆ ਕਿ ਇੰਨੇ ਲੋਕ ਹੋਣੇ ਚਾਹੀਦੇ ਆ ਉਹਦੇ ਵਿੱਚ। ਤੇ ਦੂਸਰਾ ਕਿ ਭੋਜਨ ਬਣਾਵਾਂਗੇ ਬਰਾਤ ਦੇ ਲਈ ਤੇ ਉਹ ਬਰਾਤ ਵਾ ਜਿਹੜੀ ਉਹ ਸਾਰਾ ਭੋਜਨ ਇਸ ਤਰੀਕੇ ਨਾਲ ਖਾ ਕੇ ਜਾਊਗੀ ਕਿ ਇੱਕ ਦਾਣਾ ਵੀ ਨਹੀਂ ਬਚਣਾ ਚਾਹੀਦਾ, ਕਿ ਜੋ ਵੀ ਅਸੀਂ ਭੋਜਨ ਤਿਆਰ ਕਰਾਂਗੇ ਬਰਾਤ ਦੇ ਲਈ, ਬਰਾਤ ਨੂੰ ਉਹ ਸਾਰਾ ਖਾਣਾ ਪੈਣਾ ਵਾ। ਜਦੋਂ ਤੁਸੀਂ ਬਰਾਤ ਵਾਪਸ ਲੈ ਕੇ ਜਾਣੀ ਆ, ਇੱਕ ਕਣ ਨਹੀਂ ਬਚਣਾ ਚਾਹੀਦਾ ਭੋਜਨ ਦਾ। ਤੇ ਹੋਰ ਵੀ ਕਈ ਇਦਾਂ ਦੀਆਂ ਊਟ ਪਟਾਂਗ ਦੀਆਂ ਜਿਹੜੀਆਂ ਸ਼ਰਤਾਂ ਉਹਨਾਂ ਨੇ ਲਿਖੀਆਂ ਤੇ ਉਹ ਜੀ ਆਪਣੇ ਉਹਨਾਂ ਨੇ ਦੂਤ ਦੇ ਰਾਹੀਂ ਪੁਜਾਰੀ ਦੇ ਘਰ ਭੇਜ ਦਿੰਦੇ ਨੇ। ਸੋ ਜਦੋਂ ਉਹ ਦੂਤ ਦੇ ਰਾਹੀਂ ਪੁਜਾਰੀ ਦੇ ਘਰ ਉਹ ਚਿੱਠੀ ਜਾਂਦੀ ਆ ਤੇ ਜੋ ਚਿੱਠੀ ਸਾਧੂ ਪੜ੍ਹਦੇ ਨੇ ਤੇ ਉਹ ਵੀ ਮੁਸਕਰਾ ਪੈਂਦੇ ਨੇ, ਪਰ ਜਿਹੜਾ ਪੁਜਾਰੀ ਹੁੰਦਾ ਆ, ਪੁਜਾਰੀ ਤਾਂ ਬਹੁਤ ਡਰ ਜਾਂਦਾ ਕਿਉਂਕਿ ਉਹਨੂੰ ਪਤਾ ਹੁੰਦਾ, ਕਹਿੰਦੇ ਮੈਂ ਉਹ ਸੋਚਦਾ ਕਿ ਮੈਂ ਇੰਨੀ ਬਰਾਤ ਕਿੱਥੋਂ ਲੈ ਕੇ ਆਉਂਗਾ, ਤੇ ਨਾਲੇ ਉਹ ਕਹਿੰਦਾ ਕਿ ਮੈਂ ਤਾਂ ਇੰਨੇ ਜੋਗਾ ਹੈ ਹੀ ਨਹੀਂ ਕਿ ਮੈਂ ਕਿਵੇਂ ਹਨਾ ਇੰਨੀ ਬਰਾਤ ਕਿਵੇਂ ਮੈਂ ਕਰੂੰਗਾ, ਕਿ ਮੈਂ ਇੱਕ ਰਾਜਕੁਮਾਰੀ ਨਾਲ ਵਿਆਹ ਦਾ ਵੀ ਸੁਪਨਾ ਕਿਵੇਂ ਦੇਖ ਸਕਦਾ ਵਾਂ, ਕਿ ਮੇਰੇ ਕੋਲ ਤਾਂ ਰਾਜ ਭਾਗ ਹੀ ਨਹੀਂ ਹੈਗਾ, ਕਿ ਮੇਰੇ ਕੋਲ ਇੰਨੀ ਦੌਲਤ ਵੀ ਨਹੀਂ ਹੈਗੀ। ਸੋ ਉਹ ਆਪਣੇ ਆਪ ਦੇ ਵਿੱਚ ਸੋਚਦਾ ਕਿ ਮੇਰੀ ਤਾਂ ਮ੍ਰਿਤਿੂ ਪੱਕੀ ਆ ਜੀ ਹੁਣ। ਪਰ ਜਿਹੜੇ ਸਾਧੂ ਹੁੰਦੇ ਆ ਉਹ ਉਸਨੂੰ ਆਸ਼ਵਾਸਨ ਦਿੰਦੇ ਆ ਕਿ ਤੈਨੂੰ ਕੋਈ ਵੀ ਡਰਨ ਦੀ ਲੋੜ ਨਹੀਂ ਹੈਗੀ, ਅਸੀਂ ਤੇਰੇ ਨਾਲ ਆ। ਤੇ ਉਹ ਕੀ ਕਰਦੇ ਆ ਜੀ, ਉਹ ਜਿਹੜੇ ਸਾਧੂ ਹੁੰਦੇ ਆ ਉਹ ਜਿਹੜੇ ਦੂਤ ਆਇਆ ਹੁੰਦਾ ਚਿੱਠੀ ਲੈ ਕੇ ਉਹਨੂੰ ਜੀ ਬਿਠਾ ਕੇ ਪਹਿਲਾਂ ਜਲ ਪਾਣੀ ਛਕਾਉਂਦੇ ਨੇ, ਉਹਦੀ ਪੂਰੀ ਤਰ੍ਹਾਂ ਜੀ ਸੇਵਾ ਕੀਤੀ ਜਾਂਦੀ ਆ ਆਏ ਦੀ। ਤੇ ਫਿਰ ਜਿਹੜੇ ਸਾਧੂ ਹੁੰਦੇ ਨੇ ਉਹ ਦੂਤ ਨੂੰ ਇਹ ਮੈਸੇਜ ਦੇ ਕੇ ਭੇਜਦੇ ਨੇ ਕਿ ਸਾਨੂੰ ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਆ ਤੇ ਅਸੀਂ ਬਰਾਤ ਲੈ ਕੇ ਆਵਾਂਗੇ।
ਸੋ ਇਦਾਂ ਹੀ ਜੀ ਦੂਤ ਜਾ ਕੇ ਰਾਜੇ ਨੂੰ ਦੱਸਦਾ ਵਾ ਕਿ ਉਹਨਾਂ ਨੂੰ ਤੁਹਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ ਨੇ, ਕਿ ਉਹ ਤਾਂ ਬਰਾਤ ਲੈ ਕੇ ਆਉਣ ਨੂੰ ਤਿਆਰ ਨੇ। ਸੋ ਰਾਜਾ ਹੈਰਾਨ ਹੋ ਜਾਂਦਾ ਸੁਣ ਕੇ ਕਿ ਉਹਨਾਂ ਨੇ ਚੰਗੀ ਤਰ੍ਹਾਂ ਸ਼ਰਤਾਂ ਪੜ੍ਹੀਆਂ ਵੀ ਹੈ। ਉਹ ਦੂਤ ਨੂੰ ਪੁੱਛਦਾ ਤੇ ਦੂਤ ਕਹਿੰਦਾ ਹਾਂਜੀ, ਉਹਨਾਂ ਨੇ ਸਾਰੀਆਂ ਸ਼ਰਤਾਂ ਪੜ੍ਹੀਆਂ ਤੇ ਉਹ ਕਹਿੰਦੇ ਅਸੀਂ ਬਰਾਤ ਲੈ ਕੇ ਆਵਾਂਗੇ। ਸੋ ਇਦਾਂ ਹੀ ਹੁੰਦਾ ਜੀ, ਵਿਆਹ ਦਾ ਦਿਨ ਆ ਜਾਂਦਾ ਆ ਤੇ ਫਿਰ ਕੀ ਹੁੰਦਾ ਜੀ, ਬਰਾਤ, ਕਿਉਂਕਿ ਜਿਹੜੇ ਉਹ ਰਿਸ਼ੀ ਹੁੰਦੇ ਆ ਨਾ, ਉਹ ਬਹੁਤ ਹੀ ਜ਼ਿਆਦਾ ਕਰਾਮਾਤੀ ਹੁੰਦੇ ਆ। ਫਿਰ ਕੀ ਹੁੰਦਾ ਜੀ, ਬਰਾਤ ਉਹ ਲੈ ਕੇ ਆ ਜਾਂਦੇ ਨੇ ਤੇ ਬਰਾਤ ਵੀ ਇੰਨੇ ਲੋਕ ਹੁੰਦੇ ਆ ਨਾ ਬਰਾਤ ਦੇ ਵਿੱਚ ਜੀ, ਯਾਨੀ ਇੰਨੇ ਹਾਥੀ, ਘੋੜੇ, ਰੱਥ, ਇੰਨਾ ਸੋਹਣਾ ਜਿਹਦੇ ਤੇ ਪੁਜਾਰੀ ਸਵਾਰੀ ਕਰਕੇ ਆ ਰਿਹਾ ਹੁੰਦਾ ਜੀ, ਉਹ ਰੱਥ ਵੀ ਹੀਰਿਆਂ ਨਾਲ ਜੜਿਆ ਹੁੰਦਾ। ਲੋਕ ਖੜ ਖੜ ਕੇ ਉਹਨਾਂ ਦੀ ਬਰਾਤ ਨੂੰ ਦੇਖਦੇ ਆ ਕਿ ਇਹੋ ਜਿਹੀ ਬਰਾਤ ਨਹੀਂ ਅਸੀਂ ਕਦੀ ਦੇਖੀ ਕਿਤੇ, ਜਿੰਨੀ ਮਾਤਰਾ ਦੇ ਵਿੱਚ ਉਹ ਚਾਹੁੰਦਾ ਸੀਗਾ ਕਿ ਬਰਾਤ 'ਚ ਇੰਨੇ ਲੋਕ ਹੋਣੇ ਚਾਹੀਦੇ ਆ, ਤੇ ਉਸ ਤੋਂ ਕਿਤੇ ਵੱਧ ਹੀ ਲੋਕ ਸੀਗੇ ਜੋ ਬਰਾਤ ਦੇ ਵਿੱਚ ਆਏ ਸੀਗੇ, ਕਿਉਂਕਿ ਸਾਧੂਆਂ ਨੇ ਆਪਣੇ ਜੋ ਵੀ ਹੈ ਨਾ, ਉਹਨਾਂ ਨੇ ਕਰਾਮਾਤ ਕਰਕੇ ਸਾਰਾ ਕੁਝ ਤਿਆਰ ਕੀਤਾ। ਤੇ ਫਿਰ ਕੀ ਹੁੰਦਾ ਜੀ, ਤੇ ਜਦੋਂ ਬਰਾਤ ਪਹੁੰਚ ਜਾਂਦੀ ਆ ਤੇ ਰਾਜਾ ਵੀ ਦੇਖ ਕੇ ਹੈਰਾਨ ਹੋ ਜਾਂਦਾ ਕਿ ਇਹ ਬਰਾਤ ਅੱਜ ਤੱਕ ਨਗਰ ਦੇ ਵਿੱਚ ਕਿਸੇ ਦੀ ਏਦਾਂ ਦੀ ਬਰਾਤ ਨਹੀਂ ਆਈ। ਸੋ ਫਿਰ ਕੀ ਹੁੰਦਾ ਜੀ, ਜਿਹੜੇ ਸਾਧੂ ਹੁੰਦੇ ਆ ਦੋ ਬੱਚਿਆਂ ਨੂੰ ਭੇਜਦੇ ਆ, ਉਹਨਾਂ ਨੂੰ ਭੁੱਖ ਲੱਗੀ ਹੁੰਦੀ ਆ ਤੇ ਰਾਜੇ ਨੂੰ ਕਹਿੰਦੇ ਆ ਕਿ ਇਹ ਸਾਡੇ ਦੋ ਬੱਚੇ ਆ, ਤੁਸੀਂ ਇਹਨਾਂ ਨੂੰ ਭੋਜਨ ਛਕਵਾਓ ਕਿ ਬਾਕੀ ਆਪਾਂ ਵਿਆਹ ਦੀਆਂ ਜੋ ਤਿਆਰੀਆਂ ਵਾ ਆਪਾਂ ਇੱਕ ਸਾਈਡ ਤੇ ਆਪਾਂ ਕਰ ਰਹੇ ਆ ਰਸਮਾਂ ਜੋ ਵੀ ਆ। ਤੇ ਫਿਰ ਕੀ ਹੁੰਦਾ ਜੀ, ਉਹ ਜਿਹੜੇ ਦੋ ਬੱਚੇ ਹੁੰਦੇ ਆ ਉਹ ਜਾ ਕੇ ਸਾਰਾ ਭੋਜਨ ਇਸ ਤਰੀਕੇ ਨਾਲ ਖਾਂਦੇ ਆ ਕਿ ਬਰਾਤ ਲਈ ਭੋਜਨ ਹੀ ਨਹੀਂ ਬਚਦਾ। ਉਹ ਦੋ ਬੱਚੇ ਹੀ ਸਾਰਾ ਭੋਜਨ ਜੋ ਵੀ ਉਹਨਾਂ ਨੇ ਪਕਵਾਨ ਬਣਾਏ ਹੁੰਦੇ ਆ ਉਹ ਸਾਰੇ ਖਾ ਜਾਂਦੇ ਆ। ਪਰ ਉਹ ਜਿਹੜੇ ਦੋ ਬੱਚੇ ਹੁੰਦੇ ਉਹ ਵੀ ਪੂਰੇ ਕਰਾਮਾਤੀ ਹਨਾ, ਜੋ ਰਿਸ਼ੀਆਂ ਨੇ ਹਨਾ ਆਪਣੇ ਵੱਲੋਂ ਭੇਜੇ ਹੁੰਦੇ ਆ। ਸੋ ਰਾਜਾ ਵੀ ਦੇਖ ਕੇ ਹੈਰਾਨ ਹੋ ਜਾਂਦਾ ਵਾ ਕਿ ਇਹ, ਉਹ ਵੀ ਸਮਝ ਜਾਂਦਾ ਕਿ ਇਹ ਕਰਾਮਾਤੀ ਨੇ ਹਨਾ ਤੇ ਇਹ ਕੋਈ ਮਾਮੂਲੀ ਇਨਸਾਨ ਨਹੀਂ ਹੈਗੇ। ਸੋ ਫਿਰ ਰਾਜਾ ਵੀ ਕੀ ਕਰਦਾ ਜੀ, ਖੁਸ਼ੀ-ਖੁਸ਼ੀ ਆਪਣੀ ਜਿਹੜੀ ਧੀ ਦਾ ਹੱਥ ਪੁਜਾਰੀ ਨੂੰ ਦੇ ਦਿੰਦਾ ਆ ਤੇ ਪੁਜਾਰੀ ਦੇ ਨਾਲ ਉਹਦਾ ਵਿਆਹ ਕਰਵਾ ਦਿੰਦਾ ਵਾ। ਸੋ ਦੇਖੋ ਜੀ kismat ਹਨਾ। ਸੋ ਜਦੋਂ ਉਹਦੀ ਬਰਾਤ ਆ ਰਹੀ ਸੀਗੀ ਉਦੋਂ ਉੱਥੇ ਜਿਹੜੇ ਨਗਰ ਦੇ ਲੋਕ ਸੀਗੇ ਉਹ ਵੀ ਇਹੀ ਗੱਲਾਂ ਕਰ ਰਹੇ ਸੀਗੇ ਕਿ ਵਾਹ ਪੁਜਾਰੀ ਦੀ ਕੀ kismat ਆ ਹਨਾ, ਕੀ ਇਹਦੀ kismat ਇੰਨੀ ਤੇਜ਼ ਆ ਕਿ ਦੱਸ ਕਿ ਇੱਕ ਪੁਜਾਰੀ ਹੋ ਕੇ ਇੱਕ ਇਹਦੀ ਬਰਾਤ ਦੇਖੋ ਤੇ ਇਹਦਾ ਵਿਆਹ ਰਾਜੇ ਦੀ ਕੁੜੀ ਦੇ ਨਾਲ ਹੋ ਰਿਹਾ ਵਾ, ਕਿ ਵਾਹ ਕਿੰਨੀ ਵਧੀਆ kismat ਪਾਈ ਐ ਇਹਨੇ ਹਨਾ। ਤੇ ਲੋਕ ਵੀ ਉੱਥੇ kismat ਨੂੰ ਹੀ, ਉਹਦੀ kismat ਦੀ ਵਡਿਆਈ ਕਰ ਰਹੇ ਸੀ, kismat ਦੀ ਪ੍ਰਸ਼ੰਸਾ ਕਰ ਰਹੇ ਸੀ। ਕਿਸੇ ਨੇ ਇਹ ਨਹੀਂ ਕਿਹਾ ਕਿ ਇਹ ਕਿੰਨਾ maya ਦਾ ਹੋਆ ਹਨਾ, ਤੇ ਉਹਨਾਂ ਨੇ kismat ਦੀ ਹੀ ਗੱਲ ਕੀਤੀ ਕਿ kismat ਬੜੀ ਤੇਜ਼ ਆ। ਸੋ ਜਿਹੜੀ ਜੀ ਇਹ ਕਹਾਣੀ ਆ ਇਸ ਤੋਂ ਇਹੀ ਆਪਾਂ ਨੂੰ ਸਿੱਖਣ ਨੂੰ ਮਿਲਦਾ ਆ ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ, ਜਿਵੇਂ ਸਟਾਰਟਿੰਗ ਦੇ ਵਿੱਚ ਆਪਾਂ ਗੱਲ ਕੀਤੀ ਕਿ maya ਵੱਡੀ ਜਾਂ kismat, ਹਨਾ? ਪਰ ਜੀ ਦੇਖੋ, kismat, ਇਹਦਾ ਆਨਸਰ ਤੁਹਾਨੂੰ ਮਿਲ ਗਿਆ ਹੋਣਾ ਕਿ kismat ਹੀ ਬੰਦੇ ਦੀ ਤੇਜ਼ ਹੋਣੀ ਚਾਹੀਦੀ ਆ, ਕਿ kismat ਹੀ ਵੱਡੀ ਹੁੰਦੀ ਆ, ਕਿਉਂਕਿ kismat ਤੋਂ ਬਿਨਾ ਜੇ ਤੁਹਾਡੀ kismat ਹੀ ਨਹੀਂ ਚੰਗੀ ਹੈਗੀ ਤੇ ਤੁਹਾਡਾ kismat ਹੀ ਨਹੀਂ ਸਾਥ ਦਿੰਦੀ, ਪਰ ਜਿਹੜਾ ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਧਨ ਵੀ ਪਿਆ ਵਾ, ਉਹ ਵੀ ਸਾਰਾ ਮਿੱਟੀ ਆ, ਕਿਉਂਕਿ ਉਹ ਵੀ ਫਿਰ ਸਹੀ ਲੇਖੇ ਨਹੀਂ ਲੱਗਣਾ, ਉਹ ਵੀ ਫਿਰ ਐਵੇਂ ਫਜ਼ੂਲ ਇੱਧਰ ਉੱਧਰ ਹੀ ਖਰਚਿਆ ਜਾਂਦਾ ਜਦੋਂ ਤੁਹਾਡੀ kismat ਨਹੀਂ ਸਾਥ ਦਿੰਦੀ ਜੀ। ਸੋ ਇਸ ਤੋਂ ਇਹ ਵੀ ਸਿੱਖਣ ਨੂੰ ਮਿਲਦਾ ਆ ਕਿ ਬੰਦੇ ਨੂੰ ਸਿਰਫ kismat ਤੇ ਹੀ ਡਿਪੈਂਡ ਨਹੀਂ ਰਹਿਣਾ ਚਾਹੀਦਾ, ਖੁਦ ਵੀ ਮਿਹਨਤ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਲੋਕ ਖੁਦ ਮਿਹਨਤ ਕਰਦੇ ਆ, ਪਰਮਾਤਮਾ ਵੀ ਉਹਨਾਂ ਦਾ ਹੀ ਸਾਥ ਦਿੰਦਾ ਆ ਜੀ। ਬਾਕੀ ਜੋ ਜੀ ਮੱਥੇ ਦੇ ਆਪਣੇ ਲੇਖ ਹੁੰਦੇ ਆ, ਜੋ ਪਰਮਾਤਮਾ ਨੇ ਲਿਖਤਾ ਹੋਣਾ ਉਹੀ ਹੁੰਦਾ ਆ। ਸੋ ਇਸ ਕਰਕੇ ਆਪਾਂ ਨੂੰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਵਾ, ਵੱਧ ਤੋਂ ਵੱਧ ਉਹਦੀ ਆਪਾਂ ਨੂੰ ਭਗਤੀ ਕਰਨੀ ਚਾਹੀਦੀ ਆ, ਤਾਂ ਕਿ ਪਰਮਾਤਮਾ, ਕਿਉਂਕਿ ਦੇਖੋ ਜੀ, ਜੇ ਪਰਮਾਤਮਾ ਲੇਖ ਲਿਖ ਸਕਦਾ ਵਾ ਤੇ ਉਹ ਲੇਖ ਮਿਟਾ ਕੇ ਬਦਲ ਵੀ ਸਕਦਾ, ਉਹਨਾਂ ਵਿੱਚ ਬਹੁਤ ਪਾਵਰ ਹੁੰਦੀ ਆ। ਸੋ ਉਦਮ ਕਰਨੀ ਚਾਹੀਦੀ ਆ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ, ਹੱਥ ਤੇ ਹੱਥ ਧਰ ਕੇ ਨਹੀਂ ਬੈਠਣਾ ਚਾਹੀਦਾ। ਸੋ ਅੱਜ ਦੀ ਇਹ ਸੀਗੀ ਜੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਤੇ ਅੱਜ ਫਿਰ ਇੱਕ ਨਵੀਂ ਵੀਡੀਓ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।